ਇੱਕ ਪਾਸੇ ਜਿੱਥੇ ਧੁੰਦ ਦੇ ਕਹਿਰ ਨੇ ਲੋਕਾਂ ਨੂੰ ਪਰੇਸ਼ਾਨ ਕਰ ਦਿੱਤਾ ਹੈ, ਉੱਥੇ ਹੀ ਨਾਭਾ ਵਿਖੇ ਧੁੰਦ ਦੀ ਆੜ ਵਿੱਚ ਬੀਤੀ ਰਾਤ ਤਿੰਨ ਚੋਰਾਂ ਵੱਲੋਂ ਵੱਖ-ਵੱਖ ਦੁਕਾਨਾਂ ਦੀ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਲੱਖਾਂ ਰੁਪਏ ਦਾ ਸਮਾਨ ਚੋਰੀ ਕਰਕੇ ਰਫੂ ਚੱਕਰ ਹੋ ਗਏ ਨੇ। ਇਹ ਸਾਰੀ ਘਟਨਾ ਦੁਕਾਨ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ ਹੈ। ਚੋਰਾਂ ਵੱਲੋਂ ਦੋ ਕਰਿਆਨਾ ਸਟੋਰ ਤੇ ਇੱਕ ਬੇਕਰੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਚੋਰਾਂ ਵੱਲੋਂ 1 ਲੱਖ ਰੁਪਏ ਦੀ ਨਗਦੀ, ਡਰਾਈ ਫਰੂਟ, ਸਰਫ ਦੇ ਪੈਕਟ ਚੋਰੀ ਕਰਕੇ ਲੈ ਗਏ ਨੇ। ਪੀੜਤ ਦੁਕਾਨਦਾਰ ਨੇ ਦੱਸਿਆ ਕਿ ਚੋਰਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾਇਆ ਜਾਵੇ ਤਾਂ ਜੋ ਚੋਰੀ ਦੀਆਂ ਵਾਰਦਾਤਾਂ ਨੂੰ ਠੱਪ ਪੈ ਸਕੇ।
ਚੋਰੀ ਹੋ ਗਈ ਜੀ ਰਾਤ।
ਪਤਾ ਲੱਗਿਆ ਕਿ ਕਿੰਨੇ ਜਣੇ ਆਏ ਆ ਜਾਂ ਕੀ ਕੁਛ?
ਆ ਕੈਮਰੇ 'ਚ ਆ ਰਹੇ ਜੀ, ਦੋ ਬੰਦੇ ਨੇ, ਸਾਰਾ ਕੁਛ ਲੈ ਗਏ ਜੀ ਕੱਢ ਕੇ।
ਕੀ ਕੁਛ ਲੈ ਗਏ?
ਕੈਸ਼ ਹੈ, ਸਮਾਨ ਹੈ, ਸਾਰਾ ਲੈ ਗਏ।
ਕਿੰਨਾ ਕੁ ਕੈਸ਼ ਹੈ?
ਕੈਸ਼ ਤਾਂ ਜੀ ਹੁਣ ਭਾਨ ਸੀ ਖਾਸੀ ਜੀ, ਦਸਾਂ ਦੇ ਨੋਟ, 50 ਦੀ ਕਾਪੀਆਂ। ਆਈਡੀਆ ਹੋਊਗਾ ਜੀ ਲੱਖ ਰੁਪਏ ਜੀ।
ਅੱਛਾ,
ਤੇ ਸਮਾਨ ਕੋਈ ਡਰਾਈ ਫਰੂਟ ਵਗੈਰਾ?
ਸਮਾਨ ਡਰਾਈ ਫਰੂਟ ਭਰਤਾ ਸਾਰਾ ਜੀ, ਲੈ ਕੇ ਖਾਲੀ ਕਰ ਗਏ।
ਤੁਸੀਂ ਕੀ ਆ ਕੇ ਦੇਖਿਆ ਜਦੋਂ ਤੁਸੀਂ ਆਏ?
ਮੈਂ ਤਾਂ ਸਵੇਰੇ ਆਇਆ ਜੀ 8:30, ਉਦੋਂ ਸ਼ਟਰ ਖੁੱਲ੍ਹਾ ਸੀਗਾ ਜੀ, ਅੰਦਰ ਆਇਆ ਤਾਂ ਚੋਰੀ ਹੋਈ ਸੀ।
ਤੁਹਾਨੂੰ ਕਿਹਨੇ ਇੰਟੀਮੇਸ਼ਨ?
ਮੈਨੂੰ ਮੇਰਾ ਟੈਂਪੋ ਲਾਉਂਦਾ ਜੀ ਧੂਰੀ ਤੋਂ ਜੀ ਸਮਾਨ ਰੱਖਣ ਬਾਹਰ, ਉਹਨੇ ਫੋਨ ਕਰਿਆ ਵੀ ਸ਼ਟਰ ਖੁੱਲ੍ਹਾ ਅੰਦਰੋਂ। ਮੈਂ ਕਿਹਾ ਮੈਂ ਤਾਂ ਨਹਾ ਰਿਹਾ ਜੀ, ਮੈਂ ਕਿਹਾ ਜਦ ਹੀ ਭੱਜਿਆ ਜੀ, ਤਾਂ ਪਤਾ ਲੱਗਿਆ ਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਇਹੀ ਹੈ ਜੀ, ਕੋਈ ਫੜੇ ਜਾਣ ਜੀ ਬਸ, ਹੋਰ ਕੀ।
ਤੁਸੀਂ ਇਤਲਾਹ ਦਿੱਤੀ ਹੈ ਪੁਲਿਸ ਨੂੰ?
ਪੁਲਿਸ ਤਾਂ ਕਰਤੀ।
ਅੱਛਾ, ਕੀ ਕਹਿੰਦੇ ਹੋ?
ਮੌਕਾ ਦੇਖਣ ਆ ਰਹੇ ਨੇ।
ਇਹ ਚੋਰੀ ਕਦੋਂ ਹੋਈ, ਤੁਹਾਨੂੰ ਕਦੋਂ ਪਤਾ ਲੱਗਿਆ?
ਇਹ ਸਾਨੂੰ ਸਵੇਰੇ ਪਤਾ ਲੱਗਿਆ ਜੀ, ਤਕਰੀਬਨ 7:30 ਵਜੇ ਪਤਾ ਲੱਗਿਆ। ਸਾਨੂੰ ਫੋਨ ਆਇਆ ਵੀ ਤੁਹਾਡੇ ਸ਼ਟਰ ਤਕਰੀਬਨ ਚੱਕੇ ਹੋਏ ਨੇ।
ਤੁਸੀਂ ਕੀ ਦੇਖਿਆ?
ਆ ਕੇ ਅਸੀਂ ਦੇਖਿਆ ਵੀ ਸ਼ਟਰ ਦੋਏ ਲੋਕ ਤੋੜੇ ਪਏ ਨੇ ਤੇ ਸ਼ਟਰ ਵੀ ਉੱਚਾ ਚੱਕਿਆ ਹੋਇਆ ਸੀ। ਤੇ ਅਸੀਂ ਫਿਰ ਉਹ ਤੋਂ ਬਾਅਦ ਜਦ ਦੇਖਿਆ ਅੰਦਰੋਂ ਗੱਲੇ ਵਗੈਰਾ ਸਾਰਾ ਕੁਝ ਤੋੜੇ ਹੋਏ ਤੇ ਜੋ ਕੈਸ਼ ਸੀ ਮਤਲਬ ਕਿ 5000 ਦੇ ਲਗਭਗ ਉਹ ਲੈ ਗਏ ਨੇ। ਤੇ ਕਾਫੀ ਸਾਰਾ ਸਮਾਨ ਅਸੀਂ ਚੈੱਕ ਕਰਿਆ ਵੀ ਉਹ ਪਾ ਕੇ ਲੈ ਗਏ ਉਹਦੇ ਵਿੱਚ। ਬਾਕੀ ਹੋਰ ਸਮਾਨ ਜਿਹੜਾ ਕੀਮਤੀ ਆ ਅਸੀਂ ਉਹ ਚੈੱਕ ਕਰ ਰਹੇ ਹਾਂ।
ਕੀ ਕੀ ਸਮਾਨ ਹੈ ਕੀਮਤੀ ਜਿਹੜਾ?
ਕੀਮਤੀ ਜਿਸ ਤਰ੍ਹਾਂ ਆਹ ਟਾਈਡ ਸਰਫ ਦੇ 8-8 ਕਿਲੋ ਵਾਲੇ ਤੇ ਉੱਧਰੋਂ ਜਿਹੜਾ ਆਪਣਾ ਇੱਧਰ ਆਹ ਜੋ ਵੀ ਇੱਧਰ ਸਮਾਨ ਪਿਆ ਸੀ ਇਹਦੇ ਵਿੱਚੋਂ ਕਾਫੀ ਪਾ ਕੇ ਲੈ ਗਏ। ਬਾਕੀ ਅਸੀਂ ਅਜੇ ਚੈੱਕ ਕਰ ਰਹੇ ਹਾਂ ਮਤਲਬ ਕਿ ਵੀ ਕਿੰਨਾ ਕੁ ਸਮਾਨ।
ਡਰਾਈ ਫਰੂਟ ਵਗੈਰਾ, ਘਿਓ ਘਿਓ ਵੀ ਲੈ ਗਏ?
ਹਾਂ, ਉਹ ਵੀ ਲੈ ਗਏ ਚੱਕ ਕੇ ਜੀ। ਅਜੇ ਅਸੀਂ ਕੈਮਰੇ 'ਚ ਦੇਖ ਰਹੇ ਹਾਂ ਵੀ ਕਿੰਨਾ ਕੁ ਮਤਲਬ ਕਿ ਕੀ
ਸਮਾਨ ਦਾ ਐਸਟੀਮੇਟ ਕਿੰਨਾ ਕੁ ਸੀ?
ਸਮਾਨ ਦਾ ਐਸਟੀਮੇਟ ਅਜੇ ਜਿੰਨੀ ਦੇਰ ਸਾਰਾ ਪ੍ਰੋਪਰ ਨਹੀਂ ਦੇਖ ਲੈਂਦੇ ਉਨੀ ਦੇਰ ਐਸਟੀਮੇਟ ਲਾਉਣਾ ਔਖਾ।
ਆਜੋ ਜੀ। ਇੱਕ ਉਹਨਾਂ ਨੇ ਕੈਮਰੇ ਵੀ ਤੋੜੇ ਤੋੜੇ ਨੇ?
ਤੇ ਕਿੰਨੇ
ਕੈਮਰਾ ਬਾਹਰਲਾ, ਜਿਹੜਾ ਬਾਹਰਲਾ ਕੈਮਰਾ ਉਹਨਾਂ ਨੇ ਪਹਿਲਾਂ ਤੋੜਤਾ ਜੀ।
ਕੋਈ ਕਿਸ ਚੀਜ਼ ਨਾਲ ਤੋੜਿਆ?
ਤੇ ਉਹ ਐ ਨਹੀਂ ਹੁਣ ਪਤਾ ਵੀ ਕਾਹਦੇ ਨਾਲ ਤੋੜਿਆ ਉਹਨਾਂ ਨੇ, ਖਪਰੇ ਜੇ ਦੀ ਉਹਨਾਂ ਲਵੇ ਤੇ ਲੋਕ ਵੀ ਉਹਦੇ ਨਾਲ ਤੋੜੇ ਨੇ।
ਤੇ ਕਿੰਨੇ ਜਣੇ ਸੀਸੀਟੀਵੀ 'ਚ ਦਿਖੇ ਤੁਹਾਨੂੰ?
ਇਹ 'ਚ ਸਾਨੂੰ ਦੋ ਜਣੇ ਤਾਂ ਅੰਦਰ ਵੜੇ ਨੇ, ਇੱਕ ਜਣਾ ਬਾਹਰ ਮੋਟਰਸਾਈਕਲ ਤੇ ਖੜਾ ਸੀ ਤੇ ਜਿਹੜਾ ਮੋਟਰਸਾਈਕਲ ਤੇ ਉਹ ਪਲਸਰ ਲੱਗਿਆ ਦੇਖਣ ਦੇ ਵਿੱਚ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਤਾਂ ਅਸੀਂ ਇਹੀ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਦੇਖੋ, ਇੱਥੇ ਨਾਭੇ ਦੇ ਵਿੱਚ ਦਿਨੋਂ ਦਿਨ ਬਹੁਤ ਸਾਰੀਆਂ ਚੋਰੀਆਂ ਹੋ ਰਹੀਆਂ ਨੇ ਤੇ ਇਹਨਾਂ ਤੇ ਕੰਟਰੋਲ ਨਹੀਂ ਪਾਇਆ ਜਾ ਰਿਹਾ, ਤੇ ਇਹਦੇ ਵਿੱਚ ਅਸੀਂ ਇਹੀ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਵੀ ਇਹਨਾਂ ਚੋਰੀਆਂ ਜਿਹੜੀਆਂ ਦਿਨੋਂ ਦਿਨ ਵੱਧ ਰਹੀਆਂ ਨੇ, ਉਹਨਾਂ ਤੇ ਕੰਟਰੋਲ ਕਰਿਆ ਜਾਵੇ ਤੇ ਪ੍ਰਸ਼ਾਸਨ ਵੱਧ ਤੋਂ ਵੱਧ ਇਸ ਵੱਲ ਧਿਆਨ ਦੇਵੇ।
ਸਵੇਰੇ 7 ਵਜੇ ਦੀ, 6:45, 7 ਵਜੇ ਦੀ ਗੱਲ ਆ। ਸਾਡੇ ਇੱਧਰ ਕੋਈ ਕੁੜੀ ਇੱਧਰ ਸੈਰ ਕਰਨ ਜਾ ਰਹੀ ਸੀ, ਉਹਨੇ ਸਾਨੂੰ ਆ ਕੇ ਗਾਹ ਪਾਇਆ, ਦੱਸਿਆ ਕਿ ਸਾਡਾ ਸ਼ਟਰ ਪੱਟਿਆ ਹੋਇਆ ਸੀ, ਮੁੰਡੇ ਨੰਗੇ ਹੋਏ ਸੀ ਅੰਦਰ। ਉਹਨੇ ਗਾਹ ਪਾਇਆ ਕਿ ਸਾਡੀ ਦੁਕਾਨ 'ਚ ਕਾਹਦੇ ਲਈ ਵੜੇ ਹੋਏ ਹੋ ਤੁਸੀਂ? ਉਹ ਗਾਹ ਪਾਉਣ ਕਰਕੇ ਉਹ ਬੰਦੇ ਭੱਜੇ ਇੱਥੋਂ ਦੁਕਾਨ 'ਚੋਂ।
ਤੁਸੀਂ ਕੀ ਦੇਖਿਆ ਆ ਕੇ?
ਅਸੀਂ ਦੇਖਿਆ ਸਾਡਾ ਸ਼ਟਰ ਪੱਟਿਆ ਪਿਆ ਸੀ, ਸਮਾਨ ਬਾਹਰ ਤੱਕ ਖਿੰਡਿਆ ਪਿਆ ਸੀ। ਅਸੀਂ ਬਾਹਰ ਤੱਕ ਖਿੰਡਿਆ ਪਿਆ ਸੀ। ਸਾਨੂੰ ਆ ਕੇ ਜਿਉਂ ਪਤਾ ਲੱਗਿਆ ਸਾਡੇ ਇੱਕ ਸਾਹਮਣੇ ਦੁਕਾਨ, ਉੱਥੇ ਵੀ ਚੋਰੀ ਕਰੀ ਹੈ, ਇੱਧਰ ਵੀ ਚੋਰੀ ਕਰੀ ਹੈ। ਅਸੀਂ ਤਾਂ ਆਪਣਾ ਸਮਾਨ ਸਾਂਭਣ ਤੇ ਪੈ ਗਏ ਹਾਂ ਸਰ।
ਦੋ ਦੁਕਾਨਾਂ ਤੇ ਚੋਰੀ ਹੋਈ।
ਦੋ ਦੁਕਾਨਾਂ ਤੇ ਚੋਰੀ ਹੋਈ ਆ, ਸੇਮ ਆਪੋਜ਼ਿਟ ਦੁਕਾਨਾਂ ਨੇ।
ਤੇ ਕਿੰਨੇ ਕੀ ਕੁਛ ਸਮਾਨ ਲੈ ਗਏ ਤੁਹਾਡਾ?
ਸਾਡਾ ਅੰਦਰ ਵੜਨ ਤੋਂ ਪਤਾ ਲੱਗਿਆ ਜਿਵੇਂ ਗੱਲੇ 7-8 ਹਜ਼ਾਰ ਰੁਪਏ ਪਿਆ ਸੀ, ਉਹ ਲੈ ਕੇ ਚੱਕ ਕੇ। ਬਾਕੀ ਸਾਰਾ ਦੁਕਾਨ ਦਾ ਅੰਦਰ ਸਮਾਨ ਸਾਡਾ ਖਿੰਡਿਆ ਹੋਇਆ, ਸ਼ਟਰ ਪੱਟਿਆ ਪਿਆ, ਖੁੱਲ ਨਹੀਂ ਰਿਹਾ। ਅੰਦਰ ਵੜਾਂਗੇ, ਸ਼ਟਰ ਵਾਲਾ ਬੁਲਾਇਆ ਤਾਂ ਪਤਾ ਲੱਗੂਗਾ। ਕਾਫੀ ਨੁਕਸਾਨ ਹੋ ਗਿਆ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਮੰਗ ਤਾਂ ਹੁਣ ਦੇਖੋ ਫਿਰ ਇਹੀ ਹੋਈ ਆ, ਹੁਣ ਇਹਨਾਂ ਨੂੰ ਫੜਿਆ ਜਾਵੇ, ਹੋਰ ਤਾਂ ਕੀ ਮੰਗ ਆ ਸਾਡੀ। ਹੁਣ ਚੈਨ ਨਾਲ ਸੋਈਏ ਉੱਠੀਏ, ਇਹ ਚੀਜ਼ ਹੀ ਆ ਮੈਂ।